ਸਾਡੇ ਮਾਨਯੋਗ ਅ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ zero tolerance policy against drugs, ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ। ਪੰਜ ਕਿਲੋ ਹੀਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ। ਔਰ ਇਹਨੂੰ ਅਹ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕੰਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅਹ, ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ। ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਹੈ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ। ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ ਹੈ। ਅਹ ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅਹ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ। ਤੋ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਕਿ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ, ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਤਾਂ ਸਰ, ਕੰਸਾਈਨਮੈਂਟ ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਹੀਂ, ਅੰਮ੍ਰਿਤਸਰ ਰੂਰਲ ਦੇ ਏਰੀਆ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ 'ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅਹ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ।
ਜਿਹੜਾ ਸਾਥੀ ਜਿਹੜਾ, ਉਹ ਵੀ ਸਿਵਲ ਸਰਜਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ?
ਨਹੀਂ, ਉਹ ਅਹ, ਅਜੇ ਤੱਕ ਤਾਂ ਇਹੀ ਪਤਾ ਲੱਗਿਆ, ਕੋਈ ਤਾਂ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅਹ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਰ ਤੇ।
ਸਰ, ਫੋਰਚੂਨਰ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ ਜਿਹੜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ ਸਾਰੀ, ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਲੇ ਤੱਕ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨਿਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕਿਉਂਕਿ ਤੁਸੀਂ ਜਿਹੜਾ ਰਿਕਵਰੀ ਕੀਤੀ ਹੈ, ਕਾਫੀ ਵੱਡੀ ਰਿਕਵਰੀ, ਪੰਜ ਕਿਲੋ ਸੌ ਗ੍ਰਾਮ ਦੀ ਹੈ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅਹ, ਸਾਰਾ ਡਰੱਗ ਕਾਰਟਲ ਹੈ, ਇਹਦੀ ਜਿਹੜੀ ਲਿੰਕੇजेस ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਇਹ ਡਰੋਨ ਰਾਹੀਂ ਕੀਤਾ ਸੀ? ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ ਵੀ ਆਈ ਸੀ?
ਇਹੀ ਲੱਗ ਰਿਹਾ ਜੀ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਹਾਂਜੀ, ਡਰੋਨ ਰਾਹੀਂ।
ਸਰ, ਇਹਦੇ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਪਤਾ ਕਰਨਾ ਪਊਗਾ, ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਡ ਹੈ।
ਸਰ, ਅੰਮ੍ਰਿਤਸਰ ਚ ਆਪਾਂ ਇਹਨੂੰ ਕਿੱਥੋਂ ਫੜਿਆ ਸੀ ਅੰਮ੍ਰਿਤਸਰ ਚ?
ਕੰਟੋਨਮੈਂਟ ਏਰੀਆ, ਲੋਹਾਰਕਾ ਰੋਡ।
ਲੁਹਾਰਕਾ ਰੋਡ, ਠੀਕ ਹੈ ਸਰ।
ਠੀਕ ਹੈ ਜੀ।
ਠੀਕ ਹੈ sir.
Thank you.